Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਬਟਾਲੇ ਤੋਂ ਤੁਹਾਨੂੰ ਲਾਈਵ ਤਸਵੀਰਾਂ ਵਿਖਾ ਰਹੇ ਹਾਂ। ਜਿਵੇਂ ਕਿ ਅਕਸਰ ਹੀ ਜ਼ਿਕਰ ਹੁੰਦਾ ਹੈ ਕਿ ਪੰਜਾਬ ਦਾ ਉਹ ਅਮੀਰ ਵਿਰਸਾ ਜਿਹਨੂੰ ਪੂਰੀ ਦੁਨੀਆ ਸਲਾਮ ਕਰਦੀ ਹੈ, ਫੋਲੋ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਜ਼ਿਕਰ ਕੀਤਾ ਜਾਂਦਾ ਹੈ ਕਿ ਪੰਜਾਬ ਦਾ ਵਿਰਸਾ ਹੌਲੀ-ਹੌਲੀ ਅਲੋਪ ਹੁੰਦਾ ਜਾ ਰਿਹਾ ਹੈ। ਇਹਨੂੰ ਲੈ ਕੇ ਬਟਾਲਾ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਸਰਦਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਦੀ ਅਗਵਾਈ ਵਿੱਚ ਅੱਜ ਇੱਕ ਤੀਆਂ ਦਾ ਮੇਲਾ ਬਟਾਲੇ ਅੰਦਰ ਵੱਡੇ ਪੱਧਰ ਤੇ ਮਨਾਇਆ ਗਿਆ, ਜਿਸ ਵਿੱਚ ਸਥਾਨਕ ਔਰਤਾਂ, ਭੈਣਾਂ, ਧੀਆਂ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਲੋਕ ਸ਼ਾਮਲ ਹੋਏ। ਇੱਥੇ ਛੋਟੇ ਛੋਟੇ ਬੱਚੇ ਵੀ ਇਸ ਤਿਉਹਾਰ ਵਿੱਚ ਸ਼ਾਮਲ ਹੋਏ। ਤੁਹਾਨੂੰ ਦੱਸ ਦਈਏ ਕਿ ਇਸ ਤਿਉਹਾਰ ਦੇ ਵਿੱਚ ਕੈਬਨਿਟ ਮੰਤਰੀ ਹਰਭਜਨ ਸਿੰਘ, ਉਹਨਾਂ ਦੀ ਧਰਮ ਪਤਨੀ ਆ ਸ਼੍ਰੀਮਤੀ ਸੁਹਿੰਦਰ ਕੌਰ ਤੋਂ ਇਲਾਵਾ MLA ਸ਼ੈਰੀ ਕਲਸੀ ਦੇ ਧਰਮ ਪਤਨੀ ਰਾਜਵੀਰ ਕੌਰ ਸ਼ਾਮਲ ਹੋਏ। ਇੱਕ ਬੜਾ ਵੱਡਾ ਜੋ ਪਲੱਸ ਪੁਆਇੰਟ ਸੀ ਕਿ ਇਸ ਮੇਲੇ ਦੇ ਵਿੱਚ ਇੱਕ ਗਿੱਧਾ ਗਰੁੱਪ ਪਹੁੰਚਿਆ, ਨੂਰ ਜ਼ੋਰਾ ਗਰੁੱਪ, ਜਿਨ੍ਹਾਂ ਨੇ ਆਪਣੀ ਪਰਫਾਰਮੈਂਸ ਨਾਲ ਪੂਰੀ ਇੱਥੇ ਪਹੁੰਚੀਆਂ ਭੈਣਾਂ ਨੂੰ ਨੱਚਣ ਤੇ ਮਜਬੂਰ ਕਰ ਦਿੱਤਾ। ਉਹ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਾਂਗੇ। ਇਸ ਤੋਂ ਇਲਾਵਾ ਪੰਜਾਬ ਦੀ ਪ੍ਰਸਿੱਧ ਗਾਇਕਾ, ਜਿਨ੍ਹਾਂ ਨੇ ਬਾਲੀਵੁੱਡ ਤੋਂ ਲੈ ਕੇ ਵੱਖ-ਵੱਖ ਮੰਚਾਂ ਤੇ, ਵੱਖ-ਵੱਖ ਸਟੇਜਾਂ ਤੇ, ਵੱਖ-ਵੱਖ ਮੇਲਿਆਂ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਪਰਫਾਰਮ ਕੀਤਾ ਹੈ, ਅ, ਨੂਰਾਂ ਜੋਤੀ, ਉਹ ਵੀ ਇੱਥੇ ਪਹੁੰਚੇ ਹਨ। ਉਹਨਾਂ ਦੀ ਪਰਫਾਰਮੈਂਸ ਵੇਖਣ ਵਾਲੀ ਸੀ। ਇਸ ਤੋਂ ਇਲਾਵਾ ਸਥਾਨਕ ਜੋ ਭੈਣਾਂ, ਜੋ ਔਰਤਾਂ ਪਹੁੰਚੀਆਂ ਸਨ, ਉਹਨਾਂ ਵੱਡੇ ਪੱਧਰ ਤੇ ਬੋਲੀਆਂ ਪਾ ਕੇ ਆਪਣੀ ਇਸ ਮੇਲੇ ਵਿੱਚ ਹਾਜ਼ਰੀ ਲਗਾਈ। ਕੁੱਲ ਮਿਲਾ ਕੇ ਇਹ ਤੀਆਂ ਦਾ ਤਿਉਹਾਰ, ਤੀਆਂ ਦਾ ਮੇਲਾ ਜਿਹੜਾ ਇਹ ਲੋਕਾਂ ਦੇ ਜ਼ਿਹਨ ਦੇ ਵਿੱਚ ਇੱਕ ਆਪਣੀਆਂ ਪਿਆਰੀਆਂ ਯਾਦਾਂ ਛੱਡ ਕੇ ਗਿਆ ਹੈ। ਆਓ ਤੁਹਾਨੂੰ ਲਾਈਵ ਤਸਵੀਰਾਂ ਵਿਖਾਉਂਦੇ ਹਾਂ, ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼।
ਰੰਗ ਬਰੰਗੀਆਂ ਵੰਗਾਂ ਲਿਆਇਆ, ਰੰਗ ਬਰੰਗੀਆਂ ਵੰਗਾਂ ਲਿਆਇਆ, ਕੁੜੀਆਂ ਨੇ ਲਈਆਂ ਪਾਇੜੀਓ, ਸਾਨੂੰ ਤੀਆਂ ਦਾ ਚੜ ਗਿਆ ਚਾਅ ਅੜੀਓ, ਸਾਨੂੰ ਤੀਆਂ ਦਾ ਚੜ ਗਿਆ ਚਾਅ ਅੜੀਓ, ਸਾਨੂੰ ਤੀਆਂ ਦਾ ਚੜ ਗਿਆ ਚਾਅ ਅੜੀਓ, ਸਾਨੂੰ ਤੀਆਂ ਦਾ ਚੜ ਗਿਆ ਚਾਅ। ਅੱਡੀਆਂ ਚੁੱਕ ਚੁੱਕ ਬਹਿੰਦੀ ਨੂੰ ਮੇਰੀ ਸੌਣ ਮਹੀਨਾ ਆਇਆ ਨੀ, ਸੱਸ ਮੇਰੀ ਨੂੰ ਚਾ ਚੜਿਆ, ਸੱਸ ਮੇਰੀ ਨੂੰ ਚਾ ਚੜਿਆ, ਮੇਰਾ ਵੀਰ ਲੈਣ ਨੂੰ ਆਇਆ ਨੀ। ਸੱਸ ਨੇ ਪਤਾ ਕੀ ਕੀਤਾ? ਕੀ? ਨੀ ਉਹਨੇ ਤਾਂ ਘਿਓ ਸ਼ੱਕਰ ਚੰਨੇ ਵਿੱਚ ਪਾਇਆ, ਰੋਟੀ ਖਾ ਲੈ ਵੀਰ ਨਾ। ਮੇਰੀ ਸੱਸ ਨੇ ਖਾ ਲੈ ਵੀਰ ਨਾ।
ਲਾਉਣ ਵਾਲਿਆ, ਤੈਨੂੰ ਸਾਡੀ ਵੀ ਉਮਰ ਲੱਗ ਜਾਵੇ ਤੀਆਂ ਵੇ ਲਵਾਉਣ ਵਾਲਿਆ। ਆਈ ਨੀ ਮੇਲਣੇ, ਜਾਈ ਨੀ ਮੇਲਣੇ, ਆਈ ਨੀ ਮੇਲਣੇ, ਜਾਈ ਨੀ ਮੇਲਣੇ।
ਬਣ ਕੇ ਪਰਾਂ ਨੀ ਸਾਰੇ ਦੀਏ ਜਾਈਏ ਕਦੇ ਪਰਾਹੁਣੀਆਂ, ਨੀ ਸਾਰੇ ਦੀਏ ਜਾਈਏ ਕਦੇ ਪਰਾਹੁਣੀਆਂ, ਨੀ ਸਾਰੇ ਦੀਏ ਜਾਈਏ ਕਦੇ ਪਰਾਹੁਣੀਆਂ। ਗੱਡੀ ਆਈ ਆ ਵੀ ਬੱਲੇ ਗੱਡੀ ਆਈ ਆ, ਵੀ ਬੱਲੇ ਗੱਡੀ ਆਈ ਆ। ਕੁੜੀਆਂ ਤੀਆਂ ਵੇਖਣ ਆਈਆਂ, ਪੈਰੀਂ ਨਰਕ ਵਿੱਚ ਤਰਾਈਆਂ, ਕਈ ਟੁੱਟੀਆਂ ਨੀ ਪਾਈਆਂ, ਗੱਡੀ ਆਈ ਆ, ਸ਼ਾਵਾ ਗੱਡੀ ਆਈ ਆ ਜੀ, ਬੱਲੇ ਗੱਡੀ ਆਈ ਆ।
ਕਰੇ ਮੇਲਣੇ,
ਗਿੱਧਾ ਗਿੱਧਾ ਕਰੇ ਮੇਲਣੇ,
ਗਿੱਧਾ ਪਊ ਬਥੇਰਾ।
ਮੈਂ ਕਿਹਾ ਗਿੱਧਾ ਪਊ ਬਥੇਰਾ।
ਨੀ ਅੱਖ ਪੱਟ ਕੇ ਵੇਖੋ ਤਾਂ ਨੂੰ,
ਅੱਖ ਪੱਟ ਕੇ ਵੇਖੋ ਤਾਨੂੰ,
ਭਰਿਆ ਪਿਆ ਬਨੇਰਾ।
ਮੈਂ ਕਿਹਾ ਭਰਿਆ ਪਿਆ ਬਨੇਰਾ।
ਜੇ ਤੈਨੂੰ ਧੁੱਪ ਲੱਗਦੀ ਆ,
ਜੇ ਤੈਨੂੰ ਧੁੱਪ ਲੱਗਦੀ ਆ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਲੈ ਲੈ ਚਾਦਰਾ ਮੇਰਾ, ਲੈ ਲੈ ਚਾਦਰਾ ਮੇਰਾ, ਲੈ ਲੈ ਚਾਦਰਾ। ਸਾਉਣ ਮਹੀਨਾ ਭਰੇ ਮੇਰਾ।
ਬਦਲਾਂ ਨੇ ਰੁਣ ਝੁਣ ਲਾਈ,
ਬਦਲਾਂ ਨੇ ਰੁਣ ਝੁਣ ਲਾਈ,
ਬਦਲਾਂ ਨੇ ਰੁਣ ਝੁਣ ਲਾਈ, ਰਸਤਾ ਛੋੜ ਦਿਓ,
ਆਏ ਰਸਤਾ ਛੋੜ ਦਿਓ।
ਹੀਰ ਮਜਾਜਣ ਆਈ,
ਰਸਤਾ ਛੋੜ ਦਿਓ। ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਹੀਰ ਮਜਾਜਣ ਆਈ, ਰਸਤਾ ਛੋੜ ਦਿਓ। ਹੀਰ ਮਜਾਜਣ ਆਈ, ਰਸਤਾ ਛੋੜ ਦਿਓ।
ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ, ਕਿਤੇ ਗਾਗਰ ਵੱਜਦੀ, ਕਿਤੇ ਗਾਗਰ ਵੱਜਦੀ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ।
ਮੁਟਿਆਰਾਂ ਬਈ ਵਾਰੋ ਵਾਰੀ ਮਾਰਨ ਗੇੜੇ, ਬਈ ਵਾਰੋ ਵਾਰੀ ਮਾਰਨ ਗੇੜੇ, ਹੁਸਨ ਦੀਆਂ ਸਰਕਾਰਾਂ। ਵੇਖ ਵੇਖ ਕੇ ਝੁੰਡ ਮੁੰਡਿਆਂ ਦੇ, ਵੇਖ ਵੇਖ ਕੇ ਝੁੰਡ ਮੁੰਡਿਆਂ ਦੇ ਪੈ ਹੁੰਗਾਰੇ ਭਰਦੇ, ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ, ਘੱਗਰੇ ਵੀ ਗੱਜਦੇ, ਘੱਗਰੇ ਵੀ ਗੱਜਦੇ, ਬਹਿ ਜਾ ਬਹਿ ਜਾ ਕਰਦੇ, ਘੱਗਰੇ ਵੀ ਗੱਜਦੇ।
ਤੇਰੇ ਨਾਲ ਸੀ ਮੈਂ ਲਾਵਾਂ ਲਈਆਂ, ਤਾਨੇ ਮਿਹਣੇ ਮੈਨੂੰ ਮਾਰੇ ਕਈਆਂ, ਤਾਨੇ ਮਿਹਣੇ ਮੈਨੂੰ ਮਾਰੇ ਕਈਆਂ। ਓਏ ਸੱਸ ਲੜਦੀ ਤੇ ਸਹੁਰਾ ਲੜਦਾ, ਸੱਸ ਲੜਦੀ।
ਤੇ ਸਹੁਰਾ ਲੜਦਾ ਕਿਤੇ ਮੈਨੂੰ ਵੀ ਲੜਦੀ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ, ਕਿਤੇ ਮੈਨੂੰ ਵੀ ਲੜਦੀ ਸੁਣ ਮੁੰਡਿਆ।
ਕਟਾ ਕਾਲੀਆਂ ਸੌਣ ਮਹੀਨਾ, ਕਟਾ ਕਾਲੀਆਂ, ਹਰਿਆ ਹਰਿਆ ਘਾਹ ਨੀ, ਹਰਿਆ ਹਰਿਆ ਘਾਹ, ਵੇ ਮਹਿਰ ਦੀਆਂ ਸੇਵੀਆਂ ਕਮਲੇ ਨੂੰ ਚੜ੍ਹਦੇ ਚਾ, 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 ਵੇ ਮਹਿਰ ਦੀਆਂ ਸੇਵੀਆਂ।
ਸੌਣ ਮਹੀਨਾ ਵਰੇ ਮੇਘਣਾ,
ਸੌਣ ਮਹੀਨਾ ਵਰੇ ਮੇਘਣਾ,
ਕੇ ਜ਼ੋਰ ਜ਼ੋਰ
ਨੀ ਦਿਨ ਤੀਆਂ ਦੇ ਆਏ, ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ,
ਕਈਆਂ ਲੈਣ ਕਈਆਂ ਲੈਣ ਹੁਲਾਰੇ ਜ਼ੋਰ।
ਜੁੱਤੀ ਕਸੂਰੀ, ਜੁੱਤੀ ਕਸੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ। ਉਹ ਜੁੱਤੀ ਕਸੂਰੀ ਜੀ, ਪਿੱਛੋਂ ਵਾਲੇ ਬਹੁਤ ਘੱਟ ਆਉਂਦੀ ਹੈ। ਚਲੋ, ਜੁੱਤੀ ਕਸੂਰੀ, ਜੁੱਤੀ ਕਸੂਰੀ, ਉਹ ਜੁੱਤੀ ਕਸੂਰੀ, ਜੁੱਤੀ ਕਸੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਹਾਏ ਰੱਬਾ ਵੇ ਸਾਨੂੰ।
ਬਿਲਕੁਲ ਜੀ, ਆਮ ਆਦਮੀ ਪਾਰਟੀ ਦੇ ਸੀ ਐਮ ਸਾਹਿਬ ਔਰ ਸਾਰੀ ਸਰਕਾਰ ਦੇ ਨੁਮਾਇੰਦੇ ਇਸ ਗੱਲ 'ਤੇ ਵਿਸ਼ੇਸ਼ ਧਿਆਨ ਦਿੰਦੇ ਹਨ ਕਿ ਇਸ ਤਰ੍ਹਾਂ ਦੇ ਜਿਵੇਂ ਕਿ ਖੇਡਾਂ ਦੇ ਵੱਲ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਔਰ ਇਸ ਤਰ੍ਹਾਂ ਦੇ ਸਾਡੇ ਜਿਹੜੇ ਸੱਭਿਆਚਾਰਕ ਮੇਲੇ ਆ, ਉਹਨਾਂ ਨੂੰ ਮੁੜ ਜੀਵਿਤ ਕਰਨ ਲਈ ਸਾਰੇ ਹੀ ਜਿਹੜੇ ਸਾਡੇ ਅਗਾਂਹ ਵਧੂ ਵਿਚਾਰਾਂ ਵਾਲੇ ਸਾਡੇ ਪਰਿਵਾਰ ਦੇ ਸਦੱਸਿਆ ਹਨ, ਉਹ ਚਾਹੁੰਦੇ ਆ ਕਿ ਅਸੀਂ ਅਮੀਰ ਵਿਰਾਸਤ ਨੂੰ ਅੱਗੇ ਭੇਜੀਏ, ਲੈ ਕੇ ਜਾਈਏ, ਬੱਚਿਆਂ ਨੂੰ ਉਹਨਾਂ ਤਿਉਹਾਰਾਂ ਨਾਲ, ਉਹਨਾਂ ਮੇਲਿਆਂ ਨਾਲ ਜਾਗਰੂਕ ਕਰਾਈਏ ਔਰ ਜਾਣੂ ਕਰਾਈਏ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ। ਔਰ ਇਸ ਨੂੰ ਅੱਗੇ ਵਧਾਉਣ ਲਈ ਇਹੀ ਇੱਕ ਜ਼ਰੀਆ ਹੈ ਕਿ ਅਸੀਂ ਇਹਨਾਂ ਤਿਉਹਾਰਾਂ ਨੂੰ, ਇਹਨਾਂ ਮੇਲਿਆਂ ਨੂੰ ਇੰਨੀ ਇੰਨੀ ਹੀ ਉਤਸ਼ਾਹ ਨਾਲ, ਜੋਸ਼ ਨਾਲ ਮਨਾਈਏ ਔਰ ਬੱਚਿਆਂ ਨੂੰ ਵੀ ਉਹਨਾਂ ਦੇ ਅੰਦਰ ਇਸ ਭਾਵਨਾ ਨੂੰ ਪੈਦਾ ਕਰੀਏ ਕਿ ਕਿਸ ਤਰ੍ਹਾਂ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨਸ ਨੂੰ ਇਹਨਾਂ ਜਿਹੜੀਆਂ ਸਾਡੀ ਅਮੀਰ ਵਿਰਾਸਤ ਹੈ, ਸੰਸਕ੍ਰਿਤੀ ਆ, ਉਹਨੂੰ ਅੱਗੇ। ਬਹੁਤ ਹੀ ਵਧੀਆ ਪ੍ਰੋਗਰਾਮ ਸੀ, ਗਿੱਧੇ, ਭੰਗੜੇ, ਬੋਲੀਆਂ ਬਹੁਤ ਹੀ ਵਧੀਆ ਸ਼ਾਨਦਾਰ ਸੀਗਾ ਔਰ ਵਿਸ਼ੇਸ਼ ਪੇਸ਼ਕਾਰੀ ਸੀ ਸਾਡੇ ਕਲਾਕਾਰਾਂ ਦੀ ਔਰ ਬਹੁਤ ਅੱਛਾ ਲੱਗਿਆ, ਬੜਾ ਇੰਜੋਏ ਕੀਤਾ ਜੀ। ਸੱਗੀ ਫੁੱਲ, ਮੈਡਮ ਨੇ ਟਿੱਕਾ ਲਾਇਆ ਹੋਇਆ ਹੈ, ਪਿੱਪਲ ਪੱਤੀਆਂ ਪਾਈਆਂ ਹੋਈਆਂ, ਤਾਂ ਇਹ ਸਾਰੀਆਂ ਸਾਡੇ ਜਿਹੜੀ ਪੁਰਾਣੀ ਕਲਚਰ ਆ ਉਹਨੂੰ ਰਿਵਾਈਵ ਕਰ ਰਿਹਾ ਔਰ ਸਾਡੇ ਅੰਦਰ ਵੀ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਫਿਰ ਤੋਂ ਯੂਜ਼ ਕਰੀਏ, ਅੱਗੇ ਲੈ ਕੇ ਜਾਈਏ ਔਰ ਸਾਡੇ ਜਿਹੜੇ ਬੱਚੇ ਆ, ਆਉਣ ਵਾਲੀ ਪੀੜ੍ਹੀ ਆ, ਇਹਨਾਂ ਚੀਜ਼ਾਂ ਤੋਂ ਸਿੱਖੇ ਔਰ ਅੱਗੇ ਵੀ ਇਸੇ ਤਰ੍ਹਾਂ ਉਹ ਵੀ ਸਾਡੇ ਤੋਂ ਸਿੱਖ ਕੇ ਨੈਕਸਟ ਜਨਰੇਸ਼ਨਸ ਨੂੰ ਇਹ ਸਾਡੀ ਕਲਚਰ ਨੂੰ ਅੱਗੇ ਪਾਸ ਔਨ ਕਰਨ।
ਤੋਂ ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਡੇ ਬਟਾਲੇ ਦੇ ਜਿੰਨੇ ਵੀ ਸਰੋਤੇ ਵੇਖ ਰਹੇ ਨੇ, ਸਾਡੇ ਆਪਣੇ ਵੇਖ ਰਹੇ ਨੇ, ਪੰਜਾਬ ਦੇ ਵੇਖ ਰਹੇ ਨੇ, ਸਾਰਿਆਂ ਨੂੰ ਮੈਂ ਸਾਉਣ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਕਹਿੰਦੇ ਨੇ ਸਾਡੀ ਮਾਣ ਪੰਜਾਬਣ, ਗਿੱਧਿਆਂ ਦੀ ਸ਼ਾਨ ਪੰਜਾਬਣ, ਦੂਰੋਂ ਜਾਵੇ ਪਹਿਚਾਣੀ ਪੰਜਾਬਣ। ਵੇਖੋ ਜੀ, ਕੁੜੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ, ਟਿੱਕੇ ਲਾਏ ਹੋਏ ਨੇ, ਪੰਜਾਬੀ ਸੂਟ ਪਾਏ ਹੋਏ ਨੇ, ਫੁਲਕਾਰੀਆਂ ਲਈਆਂ ਹੋਈਆਂ ਨੇ। ਵੇਖੋ, ਅਸੀਂ ਆਪਣੇ ਜਿਹੜੇ ਸਾਡੇ ਵੱਡੇ ਨੇ, ਅਸੀਂ ਇਹਨਾਂ ਕੋਲ ਬੜਾ ਕੁਝ ਸਿੱਖਿਆ ਹੈ, ਅਸੀਂ ਆਪਣੇ ਮਾਵਾਂ ਕੋਲ ਬੜਾ ਕੁਝ ਸਿੱਖਿਆ ਹੈ। ਮੈਂ ਆਪਣੀ ਸੱਸ ਮਾਂ ਕੋਲ ਬਹੁਤ ਕੁਝ ਸਿੱਖਿਆ ਹੈ ਜੀ। ਕਹਿੰਦੇ ਆ ਜੀ, ਵੱਧਦੀ ਹੋਈ ਉਮਰ ਜਿਹੜੀ ਨਾ ਆਪਣੇ ਨਾਲ ਬਹੁਤ ਕੁਝ ਸਮੇਟੀ ਲਈ ਜਾਂਦੀ ਹੈ।
ਸਾਡਾ ਬਚਪਨ, ਜਵਾਨੀ, ਗਰੂਰ, ਬੇਫਿਕਰੀ ਵਾਲੇ ਪਲ ਪਤਾ ਹੀ ਨਹੀਂ ਲੱਗਦਾ ਜੀ। ਬੱਚਿਆਂ ਵਾਲੀ ਜਿੱਦ ਕਰਦੇ ਕਰਦੇ ਕਦੋਂ ਸਾਨੂੰ ਸਭ ਕੁਝ ਸਹਿਣਾ ਆ ਜਾਂਦਾ ਹੈ। ਅੱਲ੍ਹਣ ਪੁਣੇ ਦਾ ਤੇ ਪਤਾ ਨਹੀਂ ਲੱਗਦਾ ਕਿੱਥੇ ਲੈ ਜਾਂਦੀ ਹੈ ਵੱਧਦੀ ਹੋਈ ਉਮਰ, ਹੈ ਨਾ। ਜ਼ਿੰਮੇਵਾਰੀਆਂ ਨਾਲ ਇਹੋ ਜਿਹੀ ਸਾਂਝ ਪੈ ਜਾਂਦੀ ਜਿਹੜੀ ਮਰਦੇ ਦਮ ਤੱਕ ਨਹੀਂ ਮੁੱਕਦੀ ਹੈਗੀ। ਵਾਵਰੋਲੇ ਵਾਂਗੂ ਉੱਡਣ ਵਾਲਾ ਬੰਦਾ ਵੇਖੋ ਜੀ ਆਪਣੇ ਆਪ ਨੂੰ ਸੰਭਾਲਣ ਲਈ ਵੀ ਅਸਮਰਥ ਹੋ ਜਾਂਦਾ ਹੈ ਨਾ, ਪਿੰਜਰੇ ਦੇ ਵਿੱਚ ਕੈਦ ਪਰਿੰਦੇ ਵਾਂਗੂ ਆਪਣੇ ਆਖਰੀ ਜਿਹੜੇ ਪਲ ਗੁਜ਼ਾਰਦਾ। ਇਸ ਕਰਕੇ ਸਾਨੂੰ ਜਿਹੜੀ ਆਪਣੀ ਜ਼ਿੰਦਗੀ ਹੈ ਨਾ, ਇਹਦੇ ਛੋਟੇ ਛੋਟੇ ਪਲਾਂ ਨੂੰ ਇੰਜੋਏ ਕਰਕੇ ਗੁਜ਼ਾਰਨਾ ਚਾਹੀਦਾ। ਸਾਨੂੰ ਆਪਣੇ ਪੰਜਾਬੀ ਵਿਰਸੇ ਨੂੰ ਹੋਰ ਜ਼ਿਆਦਾ ਪ੍ਰਫੁੱਲਤ ਕਰਨਾ ਚਾਹੀਦਾ। ਐਮ ਐਲ ਏ ਸਾਹਿਬ ਦੀ ਤਾਂ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਿੱਥੇ ਵੀ ਸਾਨੂੰ ਪੰਜਾਬੀ ਵਿਰਸੇ ਵਾਸਤੇ ਅੱਗੇ ਆਉਣਾ ਪਵੇ, ਅਸੀਂ ਹਮੇਸ਼ਾ ਵੱਧ ਚੜ੍ਹ। ਸਾਰੀਆਂ ਬੋਲੀਆਂ ਵਧੀਆ ਹੈ ਜੀ, ਬੋਲੀ ਅਸੀਂ ਕੋਈ ਵੀ ਨਹੀਂ ਮਾੜੀ ਕਹਿ ਸਕਦੇ, ਸਾਰੀਆਂ ਬੋਲੀਆਂ ਵਧੀਆ ਨੇ, ਸਾਡੇ ਪੰਜਾਬੀ ਕਲਚਰ ਨੂੰ ਦਰਸਾਉਂਦੀਆਂ ਨੇ ਜੀ। ਧੰਨਵਾਦ।
ਤੂੰ ਕਾਹਦੀ ਪੰਜਾਬਣ ਜੇ ਤੈਨੂੰ ਨੱਚਣਾ ਨਹੀਂ ਆਉਂਦਾ। ਅਕਸਰ ਹੁਣ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਾ ਜਾਂਦਾ ਹੈ ਕਿ ਪੰਜਾਬ ਦੀ ਨੌਜਵਾਨ ਪੀੜ੍ਹੀ ਆਪਣੇ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ, ਉਸ ਤੋਂ ਦੂਰ ਹੁੰਦੀ ਜਾ ਰਹੀ ਹੈ। ਪਰ ਬਟਾਲਾ ਤੋਂ ਤਸਵੀਰਾਂ ਅੱਜ ਐਸੀਆਂ ਸਾਂਝੀਆਂ ਕਰ ਰਹੇ ਹਾਂ ਜੋ ਦੇਖ ਕੇ ਤੁਸੀਂ ਮਾਣ ਮਹਿਸੂਸ ਕਰੋਗੇ। ਨੂਰ ਜ਼ੋਰਾ ਗਰੁੱਪ ਬਟਾਲੇ 'ਚ ਪਹੁੰਚਿਆ ਹੈ। ਮੇਰੇ ਖਿਆਲ ਨਾਲ ਪਹਿਲੀ ਵਾਰੀ ਇਹ ਗਰੁੱਪ ਬਟਾਲੇ 'ਚ ਆਇਆ ਹੈ। ਬਾਕੀ ਗੱਲਬਾਤ ਕਰਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, ਜਿਨ੍ਹਾਂ ਨੇ ਬਟਾਲਾ ਨਹੀਂ, ਲਾਗੇ ਛਾਗੇ ਦੇ ਪਿੰਡਾਂ ਥਾਵਾਂ ਤੋਂ ਜਿਹੜੀਆਂ ਸਾਡੀਆਂ ਭੈਣਾਂ, ਔਰਤਾਂ, ਬੱਚਿਆਂ ਸਮੇਤ, ਪਰਿਵਾਰਾਂ ਸਮੇਤ ਪਹੁੰਚੀਆਂ ਸਨ, ਉਹਨਾਂ ਨੂੰ ਅੱਤ ਦੀ ਗਰਮੀ ਵਿੱਚ ਨੱਚਣ ਵਾਸਤੇ ਮਜਬੂਰ ਕਰ ਦਿੱਤਾ। ਦੱਸ ਦਈਏ ਏਸੀ ਹਾਲ ਵਿੱਚ ਫੰਕਸ਼ਨ ਹੋ ਰਿਹਾ ਸੀ, ਪਰ ਔਰਤਾਂ ਦੇ ਚਿਹਰੇ ਤੇ ਇੰਨਾ ਪਸੀਨਾ ਸੀ ਕਿ ਪੰਜਾਬ ਦੇ ਵਿਰਸੇ ਨਾਲ ਜੁੜੀਆਂ ਨਜ਼ਰ ਆ ਰਹੀਆਂ ਸਨ। ਆਓ ਗੱਲਬਾਤ ਕਰਦੇ ਹਾਂ, ਵਧਾਈ ਦਿੰਦੇ ਹਾਂ ਉਹਨਾਂ ਨੂੰ ਕਿ ਨੌਜਵਾਨ ਪੀੜ੍ਹੀ ਨੂੰ ਉਹ ਆਪਣੇ ਨਾਲ ਜੋੜ ਰਿਹਾ, ਵਿਰਸੇ ਨਾਲ ਜੋੜਿਆ। ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਸੀਂ ਆਪ ਤੋਂ ਆਪਣਾ ਸ਼ੁਭ ਨਾਮ ਦੱਸੋ ਤੇ ਮੈਂ ਇਹ ਵੀ ਜਾਣਨਾ ਚਾਹਾਂਗਾ ਤੁਹਾਡਾ ਗਰੁੱਪ ਕਿੱਥੋਂ ਬਿਲੋਂਗ ਕਰਦਾ ਹੈ, ਕਿੱਥੋਂ ਤੁਸੀਂ ਆਏ ਹੋ ਬਟਾਲੇ?
ਸਤਿ ਸ਼੍ਰੀ ਅਕਾਲ ਜੀ, ਪਿਆਰ ਤੇ ਸਤਿਕਾਰ। ਮੈਂ ਤੁਹਾਡਾ ਆਪਣਾ ਨੂਰ ਜ਼ੋਰਾ, ਲੋਕ ਰੰਗ ਨੂਰ ਆਰਟ ਦੀ ਟੀਮ ਨਾਲ ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬਟਾਲੇ ਪਹੁੰਚੇ ਹਾਂ ਤੇ ਬਟਾਲੇ ਦੇ ਵਿੱਚ ਬਾਕੀ ਬਹੁਤ ਸਾਰੇ ਇਵੈਂਟਸ ਕੀਤੇ ਨੇ ਅਸੀਂ ਵਿਆਹਾਂ ਦੇ ਫੰਕਸ਼ਨਸ, ਪਰ ਤੀਆਂ ਦਾ ਫੰਕਸ਼ਨ ਅਸੀਂ ਜਿਹੜਾ ਇੱਕ ਵੱਡੇ ਹਾਲ ਸ਼ਿਵ ਕੁਮਾਰ ਬਟਾਲਵੀ ਆਡੀਟੋਰੀਅਮ ਦੇ ਵਿੱਚ ਸੀਗਾ, ਉਹ ਅਸੀਂ ਪਹਿਲੀ ਵਾਰੀ ਅੱਜ ਪਰਫਾਰਮ ਕੀਤਾ ਇੱਥੇ ਤੇ ਬੜੀ ਖੁਸ਼ੀ ਹੋਈ ਲੋਕਾਂ ਨੂੰ ਮਿਲ ਕੇ।
ਅਕਸਰ ਹੀ ਕਿਹਾ ਜਾਂਦਾ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਆਪਣੇ ਵਿਰਸੇ ਨੂੰ ਭੁੱਲਦੀ ਜਾ ਰਹੀ ਹੈ, ਵਿਰਸੇ ਤੋਂ ਦੂਰ ਹੁੰਦੀ ਜਾ ਰਹੀ ਹੈ, ਚਾਹੇ ਗਿੱਧੇ ਦੀ ਗੱਲ ਕਰੀਏ, ਭੰਗੜੇ ਦੀ, ਪੁਰਾਣੀਆਂ ਬੋਲੀਆਂ ਦੀ ਗੱਲ ਕਰੀਏ। ਕੀ ਕਹਿਣਾ ਚਾਹੁੰਦੇ ਹੋ ਤੁਸੀਂ ਆਪਣੇ ਤੌਰ ਤੇ ਨੌਜਵਾਨ ਪੀੜ੍ਹੀ ਨੂੰ?
ਦੇਖੋ ਜੀ, ਕਈ ਵਾਰੀ ਅਸੀਂ ਕਈ ਗੱਲਾਂ ਦੇ ਮਾਮਲੇ 'ਚ ਉਪਭਾਵਿਕ ਹੋ ਜਾਂਦੇ ਹੁੰਦੇ ਹਾਂ। ਉਪਭਾਵਕਤਾ ਵੀ ਕਈ ਵਾਰੀ ਬਹੁਤੀ ਚੰਗੀ ਨਹੀਂ ਹੁੰਦੀ, ਪਰ ਬੀ ਪੋਜ਼ੀਟਿਵ। ਅਸੀਂ ਤਾਂ ਜਿੱਥੇ ਵੀ ਜਾਂਦੇ ਹਾਂ, ਚਾਹੇ ਇੰਟਰਨੈਸ਼ਨਲ ਲੈਵਲ 'ਤੇ ਹੋਈਏ, ਚਾਹੇ ਪੰਜਾਬ ਦੇ ਵਿੱਚ ਹੋਈਏ, ਅਸੀਂ ਤਾਂ ਦੇਖਿਆ ਨਹੀਂ ਹੈਗਾ ਕਿ ਕੋਈ ਵਿਰਸੇ ਨੂੰ ਭੁੱਲਦੇ ਜਾਂਦੇ ਹਾਂ। ਪਰ ਜ਼ਰੂਰੀ ਹੈ ਕਿਉਂਕਿ ਸਾਡੀ ਜ਼ਿੰਦਗੀ ਇੰਨੀ ਕੁ ਬਿਜ਼ੀ ਹੋ ਗਈ, ਨਵੀਂ ਪੀੜ੍ਹੀ ਨੇ, ਮੁੰਡਿਆਂ ਨੇ, ਕੁੜੀਆਂ ਨੇ ਪੜ੍ਹਨਾ ਵੀ ਹੈ, ਸੈਟਲ ਵੀ ਹੋਣਾ, ਸੈਟਲ ਹੋਣਾ ਜ਼ਰੂਰੀ ਹੈ। ਅੱਜ ਕੱਲ੍ਹ ਰੇਸ ਦਾ ਜ਼ਮਾਨਾ ਹੈ, ਜੋਬਸ ਦੇ ਵਿੱਚ ਜਾਣ ਲਈ ਪੜ੍ਹਾਈਆਂ ਕਰਨੀਆਂ ਨੇ ਅਤੇ ਉਹਦੇ ਲਈ ਵੀ ਬਹੁਤ ਜ਼ਰੂਰੀ ਹੈ। ਪਰ ਬਹੁਤ ਸਾਰੇ ਨਵੀਂ ਪੀੜ੍ਹੀ ਹੈ ਜਿਹੜੀ ਜਦੋਂ ਕਾਲਜਾਂ ਸਕੂਲਾਂ ਦੇ ਵਿੱਚ ਜਾਂਦੇ ਨੇ ਉਹ, ਤਾਂ ਮੇਰਾ ਖਿਆਲ ਹੈ ਉਹਨਾਂ ਦੇ ਵਿੱਚ ਬਹੁਤ ਸਾਰੀ ਵਿਰਸੇ ਦੀ ਚਿਣਗ ਅਸੀਂ ਦੇਖਦੇ ਹਾਂ ਕਾਲਜਸ ਦੇ ਵਿੱਚ। ਜਦੋਂ ਅਸੀਂ ਐਜ਼ ਏ ਕੋਚ, ਗਿੱਧਾ ਕੋਚ, ਮੈਂ ਪਰਫੋਰਮੈਂਸ ਕਰਾਉਣ ਸਟੂਡੈਂਟਸ ਦੀ ਜਾਈਦਾ ਤਾਂ ਉੱਥੇ ਪੰਜ ਪੰਜ ਸੌ ਕੁੜੀ ਟਰਾਇਲ ਦੇਣ ਵਾਸਤੇ ਆ ਜਾਂਦੀ ਹੈ। ਇੱਥੋਂ ਇਹ ਪਤਾ ਲੱਗਦਾ ਕਿ ਨਹੀਂ ਭੁੱਲਦੇ, ਅਸੀਂ ਅਸਲੇ ਨੂੰ ਨਹੀਂ ਭੁੱਲਦੇ, ਪੋਜ਼ੀਟਿਵ ਰਹੀਏ। ਐਵੇਂ ਕਈ ਵਾਰੀ ਆਪਾਂ ਕਿਸੇ ਚੀਜ਼ ਦਾ ਕ- ਪ੍ਰਚਾਰ ਕਰ ਕਰਕੇ ਰੋਟੀਆਂ ਖਾਂਦੇ ਰਹਿੰਦੇ ਹਾਂ ਨਾ ਵੀ ਹਾਏ ਵਿਰਸਾ ਐਂ ਹੋ ਗਿਆ ਜੀ, ਪੰਜਾਬੀ ਭਾਸ਼ਾ ਐਂ ਹੋ ਗਈ ਜੀ, ਪਰ ਨਹੀਂ, ਇੱਕ ਚੱਕਰ ਹੁੰਦਾ, ਇੱਕ ਗੇੜ ਹੁੰਦਾ, ਥੋੜ੍ਹਾ ਚਿਰ ਗੇੜ ਤੋਂ ਬਾਅਦ ਫਿਰ ਜਦੋਂ ਨਵੇਂ ਰਿਵਾਜ ਪੈਂਦੇ ਨੇ ਤਾਂ ਅਸੀਂ ਅਸਲੇ ਵੱਲ ਮੁੜਦੇ ਹਾਂ। ਜ਼ਰੂਰੀ ਹੈ ਅਸੀਂ ਰੋਟੀ ਵੀ ਕਮਾਉਣੀ ਹੈ, ਜ਼ਰੂਰੀ ਹੈ ਬੱਚਿਆਂ ਨੇ ਪੜ੍ਹਨਾ ਵੀ ਹੈ, ਜੋਬਸ 'ਚ ਵੀ ਬਣਾ ਜਾਣਾ, ਪਰ ਕੋਸ਼ਿਸ਼ ਇਹ ਵੀ ਹੈ ਜਿੰਨੇ ਕੁ ਕਰਦੇ ਨੇ, ਸਾਰੇ ਨਹੀਂ ਕਰਦੇ ਹੁੰਦੇ, ਸਾਰੇ ਆਪਣੇ ਵਿਰਸੇ ਨੂੰ ਸੰਭਾਲਦੇ ਨਹੀਂ ਹੁੰਦੇ, ਕਿਸੇ ਨੇ ਕੋਈ ਜੋਬ ਕਰਨੀ ਹੈ, ਕਿਸੇ ਨੇ ਕੋਈ ਜੋਬ ਕਰਨੀ ਹੈ, ਇਸ ਲਈ ਪਰ ਮੈਂ ਪੋਜ਼ੀਟਿਵ ਹਾਂ ਕਿਉਂਕਿ ਅਸੀਂ ਨਹੀਂ ਭੁੱਲਣ ਦੇ, ਹੁਣ ਭੁੱਲਣ ਨਹੀਂ ਦਿੰਦੇ, ਕਿਉਂਕਿ ਜਿੰਨੇ ਲੋਕ ਪੰਜਾਬ ਦੇ ਵਿੱਚ ਵਧੀਆ ਵਧੀਆ ਕੰਮ ਕਰ ਰਹੇ ਨੇ, ਬਹੁਤ ਸਾਰੇ ਲੋਕ ਕੰਮ ਕਰ ਰਹੇ ਨੇ, ਬੀਬੀਆਂ ਵੀ ਕਰ ਰਹੀਆਂ, ਮੁੰਡੇ ਵੀ ਕਰ ਰਹੇ ਨੇ ਆਪਣੇ ਵਿਰਸੇ ਨਾਲ ਸੰਬੰਧਿਤ ਗੱਲਾਂ ਬਾਤਾਂ ਨਾਲ, ਅਤੇ ਮੈਨੂੰ ਨਹੀਂ ਲੱਗਦਾ ਕਿ ਉਹ ਸਾਰੇ ਅਸੀਂ ਇਸ ਚੀਜ਼ ਨੂੰ ਖੋਣ ਦੇਵਾਂਗੇ ਕਿਸੇ ਨੂੰ ਜਾਂ ਮਰਨ ਦੇਵਾਂਗੇ।
ਨੂਰ ਜ਼ੋਹਰਾ ਨੇ ਜਦੋਂ ਸੋਚਿਆ ਕਿ ਮੈਂ ਇਸ ਫੀਲਡ ਵਿੱਚ ਜਾਣਾ ਹੈ, ਗਿੱਧੇ ਦੀ ਫੀਲਡ 'ਚ, ਕਿੰਨਾ ਕੁ ਚੁਣੌਤੀਪੂਰਨ ਸੀ? ਕਿਹਨੂੰ ਤੁਸੀਂ ਉਸਤਾਦ ਧਾਰਿਆ ਜਾਂ ਕਿੱਦਾਂ ਤੁਸੀਂ ਤਿਆਰੀ ਸ਼ੁਰੂ ਕੀਤੀ? ਕਿਉਂਕਿ ਹੁਣ ਤੇ ਕਾਫਲਾ ਜੁੜ ਗਿਆ, ਮੈਂ ਵੇਖ ਰਿਹਾ ਸੀ ਅੱਜ ਹਜ਼ਾਰਾਂ ਹੀ ਔਰਤਾਂ, ਲੜਕੀਆਂ, ਸਾਡੀਆਂ ਭੈਣਾਂ ਤੁਹਾਡੇ ਨਾਲ ਫੋਟੋਆਂ ਖਿਚਾ ਰਹੀਆਂ ਸੀ। ਪਰ ਉਹ ਦੌਰ ਦੀ ਗੱਲ ਕਰੀਏ ਜਦੋਂ ਤੁਸੀਂ ਇਕੱਲੇ ਇਸ ਮੰਜ਼ਿਲ ਵੱਲ ਨੂੰ ਤੁਰੇ ਸੀ ਅਤੇ ਉਸ ਤੋਂ ਬਾਅਦ ਤੁਹਾਡੇ ਨਾਲ ਕਾਫਲੇ ਮਿਲਦੇ ਗਏ, ਕਿੱਦਾਂ ਤੁਸੀਂ ਕਿਸੇ ਉਸਤਾਦ ਕੋਲ ਸਿੱਖਿਆ ਜਾਂ ਖੁਦ ਤੁਸੀਂ ਫੀਲਡ ਵਿੱਚ ਆਏ, ਕਿੱਦਾਂ ਸਟਰਗਲ ਸ਼ੁਰੂ ਕੀਤਾ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੁੰਦਾ ਕਿ ਪ ਕਦੇ ਵੀ ਜ਼ਿੰਦਗੀ ਦੇ ਵਿੱਚ ਜਦੋਂ ਜਦੋਂ ਕੋਈ ਡਿਫਰੈਂਟ ਪੱਖ ਨਾਲ ਕਿਸੇ ਕੋਈ ਕਾਮਯਾਬ ਹੁੰਦਾ, ਪਰ ਉਹ ਕਦੇ ਵੀ ਸੋਚਿਆ ਨਹੀਂ ਸੀ ਹੁੰਦਾ ਪਹਿਲਾਂ, ਸੋਚ ਨਹੀਂ ਹੁੰਦੀ, ਬਸ ਚੱਲਦਿਆਂ ਚੱਲਦਿਆਂ ਚੱਲ ਗਏ। ਇਕੱਲੇ ਚੱਲੇ ਸਾਂ, ਕਾਫਲਾ ਜੁੜਦਾ ਗਿਆ, ਟੁੱਟਦਾ ਗਿਆ, ਬਹੁਤ ਸਾਰੇ ਲੋਕ ਵਿੱਚੋਂ ਹੀ ਆਪਣੇ ਆਪ ਟੁੱਟਦੇ ਗਏ, ਨਿੰਦਦੇ ਗਏ, ਤੋੜਦੇ ਵੀ ਗਏ, ਫਰਸਟ੍ਰੇਟ ਵੀ ਕਰਦੇ ਗਏ ਅਤੇ ਉਹ ਲਾਂਭੇ ਹੁੰਦੇ ਗਏ, ਵਿਛੜਦੇ ਗਏ ਅਤੇ ਨਵੇਂ ਨਵੇਂ ਆਰਟਿਸਟ ਜੁੜਦੇ ਗਏ। ਅਤੇ ਹੁਣ ਸਾਨੂੰ ਦੇਖ ਕੇ ਜੋ ਇੰਸਪੀਰੇਸ਼ਨ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਬੀਬੀਆਂ ਨੂੰ ਮਿਲਦੀ ਹੈ, ਮੇਰਾ ਖਿਆਲ ਹੈ ਉਹ ਇੰਸਪੀਰੇਸ਼ਨ ਲੈਂਦੇ ਨੇ, ਸੋਹਣਾ ਲੱਗਦਾ।
ਅੱਜ ਤੁਸੀਂ ਸਟੇਜ ਤੋਂ ਖੁਦ ਬਹੁਤ ਵਧੀਆ ਬੋਲੀਆਂ ਪਾਈਆਂ, ਪੁਰਾਤਨ ਬੋਲੀਆਂ, ਕੋਈ ਨਵੀਆਂ ਮਾਡਰਨ ਬੋਲੀਆਂ ਪਾਈਆਂ, ਪਰ ਇੱਕ ਗੱਲ ਨੋਟ ਕਰਨ ਵਾਲੀ ਸੀ, ਜਿਹੜੀਆਂ ਔਰਤਾਂ ਆਈਆਂ ਸੀ ਬਟਾਲੇ ਤੋਂ ਜਾਂ ਲਾਗੇ ਛਾਗੇ ਪਿੰਡਾਂ ਤੋਂ, ਅੱਜ ਉਹਨਾਂ ਵੀ ਖੂਬ ਬੋਲੀਆਂ ਪਾਈਆਂ। ਤੇ ਕੀ ਕਹਿਣਾ ਚਾਹੁੰਦੇ ਹੋ? ਲੋਕ ਤਾਂ ਐਵੇਂ ਕਹਿੰਦੇ ਕਿ ਸਾਡੀਆਂ ਨੌਜਵਾਨ ਕੁੜੀਆਂ, ਭੈਣਾਂ, ਧੀਆਂ, ਔਰਤਾਂ ਜਿਹੜੀਆਂ ਵਿਰਸੇ ਤੋਂ ਦੂਰ ਚਲ ਗਈਆਂ, ਬੋਲੀਆਂ ਕਾਫੀ ਪਾਈਆਂ ਉਹਨਾਂ ਨੇ।
ਨਹੀਂ ਜੀ, ਇਹੀ ਤਾਂ ਮੈਂ ਤੁਹਾਨੂੰ ਦੱਸਿਆ ਨਹੀਂ ਪਹਿਲਾਂ ਵੀ ਬੀ ਪੋਜ਼ੀਟਿਵ, ਇਹ ਨਹੀਂ ਹੁੰਦਾ, ਪਰ ਮੌਕਾ ਹੋਣਾ ਚਾਹੀਦਾ, ਕਿਉਂਕਿ ਹਰ ਚੀਜ਼ ਗਿੱਧਾ ਜਿਹੜਾ ਹੈਗਾ ਵੈਸੇ ਵੀ ਮੌਕੇ ਦਾ ਹੀ ਨਾਚ ਹੈ, ਮੌਕਿਆਂ ਨਾਲ ਸੰਬੰਧਿਤ ਹੈ, ਇਵੈਂਚੁਅਲ ਹੈ। ਜਦੋਂ ਮੌਕੇ ਹੁੰਦੇ ਨੇ ਤਾਂ ਸਾਡੀਆਂ ਭੈਣਾਂ ਮੌਕਾ ਖੁੰਝਾਉਂਦੀਆਂ ਨਹੀਂ ਹੈਗੀਆਂ, ਬਸ ਦੇਖਣ ਵਾਲੀ ਅੱਖ ਚਾਹੀਦੀ ਹੈ ਅਤੇ ਨਜ਼ਰੀਆ ਪੋਜ਼ੀਟਿਵ ਚਾਹੀਦਾ।
ਮੇਰਾ ਲਾਸਟ ਕੁਐਸਚਨ, ਬਟਾਲਾ ਵਾਲਿਆਂ ਨੇ ਕਿੰਨਾ ਕੁ ਪਿਆਰ ਦਿੱਤਾ, ਕੀ ਕਹਿਣਾ ਚਾਹੋਗੇ? ਦੁਬਾਰਾ ਜਦੋਂ ਪਿਆਰ ਨਾਲ ਬੁਲਾਉਣਗੇ ਫਿਰ ਕਿੱਦਾਂ ਦੌੜੇ ਦੌੜੇ ਆਓਗੇ ਫਤਿਹਗੜ੍ਹ ਤੋਂ ਸਾਰੇ?
ਬਹੁਤ ਪਿਆਰ ਦਿੱਤਾ ਜੀ, ਫਿਰ ਵੀ ਆਉਂਦੇ ਰਵਾਂਗੇ। ਤੁਸੀਂ ਆਲੇ ਦੁਆਲੇ ਵੀਡੀਓ ਮਾਰੋ, ਦੇਖੋ ਬੀਬੀਆਂ ਫੋਟੋ ਖਿਚਾਉਣ ਵਾਸਤੇ ਪਿਆਰ ਮੁਹੱਬਤ ਲਈ ਖੜੀਆਂ ਨੇ, ਇਹਨਾਂ ਦਾ ਪਿਆਰ ਸਿਰ ਮੱਥੇ ਤੇ, ਬਿਲਕੁਲ ਆਉਂਦੇ ਰਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਵਰੁਣ ਕੌਰ ਮਾਨ, ਮੈਂ ਜਲੰਧਰ ਤੋਂ ਮੈਂ ਇਵੈਂਟ ਹੋਸਟ ਕਰਨ ਆਈ ਹਾਂ ਤੀਆਂ ਸ਼ਹਿਰ ਬਟਾਲੇ ਦੀਆਂ ਅਤੇ ਮੈਨੂੰ ਬਹੁਤ ਵਧੀਆ ਲੱਗਿਆ ਆ ਕੇ। ਔਰ ਖਾਸ ਗੱਲ ਇਹ ਰਹੀ ਆ ਕਿ ਜਿਸ ਤਰੀਕੇ ਨਾਲ ਤੀਆਂ ਮੰਨਣੀਆਂ ਚਾਹੀਦੀਆਂ, ਉੱਦਾਂ ਮੰਨਣੀਆਂ।
ਤੀਆਂ ਮਤਲਬ ਧੀਆਂ ਦਾ ਤਿਉਹਾਰ, ਅਤੇ ਤੁਸੀਂ ਯਕੀਨ ਮੰਨਿਓ ਔਰਗਨਾਈਜੇਸ਼ਨ ਕਮੇਟੀ ਦੇ ਵਿੱਚ ਵੀ ਕੁੜੀਆਂ ਮੂਹਰੇ ਹੋਈਆਂ ਅਤੇ ਨਾਲ ਦੀ ਨਾਲ ਸਾਰਾ ਆਡੀਟੋਰੀਅਮ ਕੁੜੀਆਂ ਦੇ ਨਾਲ ਭਰਿਆ ਹੋਇਆ ਸੀਗਾ। ਕਈ ਜਗ੍ਹਾ 'ਤੇ ਮੈਂ ਕਈ ਸ਼ਹਿਰਾਂ ਦੇ ਵਿੱਚ ਮੇਰਾ ਜਾਣਾ ਹੁੰਦਾ, ਉੱਥੇ ਜਾ ਕੇ ਮੈਨੂੰ ਕਦੇ ਕਦੇ ਹੈਰਾਨੀ ਵੀ ਹੁੰਦੀ ਆ ਕਿ ਤੀਆਂ ਦੇ ਵਿੱਚ ਜਦੋਂ ਮਰਦ ਜੱਜਮੈਂਟ 'ਤੇ ਆਉਂਦੇ ਆ, ਇਹ ਨਹੀਂ ਕਿ ਉਹਨਾਂ ਦਾ ਆਉਣਾ ਨਹੀਂ, ਮਤਲਬ ਮਰਦ ਨਹੀਂ ਕਿਤੇ ਵੀ ਆ ਸਕਦੇ, ਪਰ ਇੱਥੇ ਗੱਲ ਇਹ ਬਣਦੀ ਹੈ ਕਿ ਤੀਆਂ ਜਿਹੜੀਆਂ ਹੁੰਦੀਆਂ ਸਿਰਫ ਧੀਆਂ ਦੀਆਂ ਹੁੰਦੀਆਂ। ਕੁੜੀਆਂ ਨੂੰ ਬੋਲੀਆਂ ਬਿਲਕੁਲ ਨਹੀਂ ਭੁੱਲੀਆਂ। ਮਸਲਾ ਤਾਂ ਇਹ ਹੈ ਕਿ ਅਸੀਂ ਉਹਨਾਂ ਨੂੰ ਚੇਤਾ ਨਹੀਂ ਕਰਾਉਂਦੇ, ਅਸੀਂ ਘਰਾਂ ਦੇ ਵਿੱਚ ਮਾਹੌਲ ਨਹੀਂ ਰੱਖਦੇ। ਅੱਜ ਵੀ ਤੁਸੀਂ ਦੇਖ ਲਓ, ਮੈਂ ਮਾਈਕ ਲੈ ਕੇ ਗਈ, ਵਿੱਚੋਂ ਕਈ ਜਣਿਆਂ ਨੂੰ ਬਹੁਤ ਜ਼ਿਆਦਾ ਆਉਂਦੀਆਂ ਸੀ। ਆਪਾਂ ਇਹ ਨਾ ਦੇਖੀਏ ਕਿ ਗਲਾਸ ਅੱਧਾ ਖਾਲੀ ਆ, ਆਪਾਂ ਇਹ ਦੇਖੀਏ ਕਿ ਗਲਾਸ ਅੱਧਾ ਭਰਿਆ ਹੋਇਆ, ਕਿਉਂਕਿ ਬਹੁਤ ਸਾਰੀਆਂ ਬੀਬੀਆਂ ਤੋਂ ਬੋਲੀਆਂ ਸਿੱਖੀਆਂ ਜਾ ਸਕਦੀਆਂ। ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਸਕੂਲਾਂ ਦੇ ਵਿੱਚ ਕੁੜੀਆਂ ਬੋਲੀਆਂ ਪਾਉਣੀਆਂ ਚਾਹੁੰਦੀਆਂ। ਅਸੀਂ ਕਿਤੇ ਨਾ ਕਿਤੇ ਆਪ ਜ਼ਿੰਮੇਵਾਰ ਹਾਂ, ਅਸੀਂ ਉਹਨਾਂ ਨੂੰ ਦੂਰ ਕਰ ਰਹੇ ਹਾਂ, ਪਰ ਨਹੀਂ, ਪੰਜਾਬੀ ਸੱਭਿਆਚਾਰ ਸਾਡੇ ਰਗ ਰਗ ਵਿੱਚ ਹੈ, ਬੋਲੀਆਂ ਸਾਡੇ ਅੰਦਰ ਸਮਾਉਂਦੀਆਂ ਨੇ, ਉਹ ਸਾਨੂੰ ਕਦੇ ਨਹੀਂ ਭੁੱਲ ਸਕਦੀਆਂ।